ਮਾਂ ਦੇ ਨਜ਼ਾਇਜ਼ ਸਬੰਧਾਂ ਦੇ ਚਲਦੇ ਆਖਿਰਕਾਰ ਉਸ ਦੀ ਨਾਬਾਲਿਗ ਲੜਕੀ ਵੀ ਹੋਈ ਛੇੜਛਾੜ ਦੀ ਸ਼ਿਕਾਰ। ਇਹ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਮੁਹੱਲਾ ਚਾਰ ਮਰਲਾ ਕੁਆਟਰ ਦੀ ਇੱਕ ਮਹਿਲਾ ਦੇ ਕਿਸੇ ਵਿਅਕਤੀ ਨਾਲ ਨਜਾਇਜ਼ ਸੰਬੰਧ ਸੀ ਅਤੇ ਉਹ ਆਪਣੀ ਨਾਬਾਲਿਗ ਲੜਕੀ ਨਾਲ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਸੀ, ਜਿੱਥੇ ਉਸ ਦੀ ਨਾਬਾਲਿਗ ਲੜਕੀ ਵੀ ਛੇੜਛਾੜ ਦਾ ਸ਼ਿਕਾਰ ਹੋ ਗਈ। ਜਦੋਂ ਇਸ ਸੰਬੰਧੀ ਲੜਕੀ ਵੱਲੋਂ ਆਪਣੇ ਪਿਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਆਪਣੇ ਮੁਹੱਲੇ ਦੇ ਲੋਕਾਂ ਨਾਲ ਮਿਲ ਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿੱਥੇ ਪੁਲਿਸ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਨਾਬਾਲਿਗ ਲੜਕੀ ਦਾ ਸਿਵਲ ਹਸਪਤਾਲ ਵਿੱਚ ਮੈਡੀਕਲ ਕਰਵਾਇਆ ਗਿਆ। ਲੜਕੀ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੇ ਆਰੋਪੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪੁੱਜੇ ਡੀਐਸਪੀ ਰਜਿੰਦਰ ਮਨਹਾਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੀੜਤ ਪਰਿਵਾਰ ਅਤੇ ਪੀੜਤ ਲੜਕੀ ਨੂੰ ਪੂਰਾ ਇਨਸਾਫ ਮਿਲੇਗਾ ਅਤੇ ਦੋਸ਼ੀ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਭਾਈ, ਮੇਰਾ ਨਾਮ ਕੁਲਦੀਪ ਕੁਮਾਰ ਹੈਗਾ। ਮੇਰਾ ਨਾਮ ਕੁਲਦੀਪ ਕੁਮਾਰ ਹੈਗਾ ਆ। ਬੱਚੀ ਮੇਰੀ 1.5 ਮਹੀਨੇ ਦੇ ਜਿਹੜੀ, ਇਹ ਜਿਹੜੀ ਮੇਰੀ ਘਰ ਵਾਲੀ ਹੈਗੀ ਆ, ਥਾਣੇ ਵਿੱਚ ਉਹਨੇ ਰਾਜੀਨਾਮਾ ਕਰਵਾਉਣ ਦੀ ਕੁਛ ਕਹਿਣ ਦੀ ਕਿ ਮੈਂ ਕਿਰਾਏ 'ਤੇ ਰਹਿਣਾ ਚਾਹੁੰਦੀ ਹਾਂ। ਮੈਂ ਪੁਲਿਸ ਵਾਲਿਆਂ ਨੂੰ ਕਹਿਣ ਦੇ ਸੀ ਕਿ ਇਹ ਕਿਰਾਏ 'ਤੇ ਇਕੱਲੀ ਕਿਹਦੇ ਨਾਲ ਰਹੇਗੀ? ਪੁਲਿਸ ਵਾਲੇ ਕਹਿਣ ਦੇ ਸੀ ਕਿ ਇਕੱਲੀ ਰਹੇਗੀ, ਕਿਰਾਏ 'ਤੇ ਰਹੇਗੀ। ਬਾਕੀ ਦੂਸਰੀ ਗੱਲ ਰਹੀ ਕਿ ਜਿਹੜੀ ਮੇਰੀ ਬੱਚੀ ਹੈਗੀ, ਉਹ ਕਹਿੰਦੀ ਮੈਂ ਕੁੜੀ ਰੱਖਣੀ ਆਪਣੇ ਨਾਲ। ਕੁੜੀ 1.5 ਮਹੀਨਾ ਇਹਨਾਂ ਨੇ ਆਪਣੇ ਕੋਲ ਰੱਖੀ ਆ ਘਰ ਵਾਲੀ ਮੇਰੀ ਨੇ। ਉਸ ਤੋਂ ਬਾਅਦ ਮੈਨੂੰ ਜਦੋਂ ਥੋੜ੍ਹੀ ਕੁ ਦੇਰ ਬਾਅਦ ਪਤਾ ਲੱਗਦਾ ਕਿ ਕੁੜੀ ਮੇਰੀ ਕਿੱਥੇ ਰਹਿਣ ਦੀ ਹੈ। ਜਿੰਨੀ ਦਿਨ ਪਤਾ ਲੱਗਦਾ ਸੀ, ਉਨੀ ਦਿਨ ਜਿਹੜਾ ਗੌਤਮ ਨਾਂ ਦਾ ਸ਼ਖਸ ਹੈਗਾ ਆ, ਮੇਰੀ ਘਰ ਵਾਲੀ ਨਾਲ ਜਿਹੜਾ ਰਹਿੰਦਾ ਹੈਗਾ ਆ, ਉਹ ਕਮਰੇ ਚੇਂਜ ਕਰਵਾ ਦਿੰਦਾ ਸੀ। ਜਦੋਂ ਕਮਰੇ ਚੇਂਜ ਕਰਵਾਉਂਦਾ ਸੀ ਤਾਂ ਮੈਂ ਜਦੋਂ ਜਾਂਦਾ ਸੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਡਿਆ ਤੇ ਕੀ ਨਹੀਂ। ਹੁਣ ਕੱਲ੍ਹ ਪਰਸੋਂ ਤੋਂ ਮੇਰੀ ਕੁੜੀ ਹੈ ਜਿਹੜੀ ਕਿਸੇ ਹੱਥ ਸਹੇਲੀ ਹੱਥ ਸੁਨੇਹਾ ਭੇਜਣ ਦੀ ਕਿ ਮੇਰੇ ਨਾਲ ਡੈਡੀ ਇੱਦਾਂ ਦਾ ਹੋਣ ਡਿਆ, ਮੈਂ ਮਰ ਜਾਣਾ ਆ। ਫਿਰ ਮੈਨੂੰ ਕੱਲ੍ਹ ਮੇਰੀ ਕੁੜੀ ਮਿਲੀ ਹੈਗੀ ਆ। ਉਹ ਕੁੜੀ ਮੇਰੀ ਮੈਨੂੰ ਕਹਿਣ ਦੀ ਕਿ ਡੈਡੀ ਮੈਨੂੰ ਲੈ ਚੱਲ, ਮੈਂ ਕੁਛ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ। ਫਿਰ ਮੈਂ ਜਦੋਂ ਆਇਆ, ਆਪਣੇ ਨਾਲ ਕੁੜੀ ਲਿਆਤੀ ਆ, ਫਿਰ ਉਹ ਮੈਨੂੰ ਕਹਿਣ ਡਈ, ਡੈਡੀ ਕਿ ਮੈਂ ਜੋ ਗੱਲ ਮੇਰੇ ਨਾਲ ਹੋਣ ਡਈ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਮੈਂ ਆਪਣੀ ਚਾਚੀ ਨੂੰ ਦੱਸਣੀ ਆ। ਫਿਰ ਉਹਨੇ ਜਿੰਨੀ ਵੀ ਜੋ ਵੀ ਉਹਦੇ ਨਾਲ ਵਾਤਾਵਰਨ ਜੋ ਵੀ ਆ, ਉਹ ਸਾਰਾ ਉਹਨੇ ਆਪਣੀ ਚਾਚੀ ਨੂੰ ਦੱਸਿਆ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਮੈਟਰ ਲੈ ਕੇ?
ਹਾਂਜੀ, ਹਾਂਜੀ।
ਪੁਲਿਸ ਕੀ ਕਹਿੰਦੀ ਪਈ?
ਪੁਲਿਸ ਕੁਛ ਨਹੀਂ ਕਰਨ ਦੀ ਜੀ।
ਤੇ ਜਿਹੜੀ ਕੁੜੀ ਦੀ ਇਸ ਟਾਈਮ ਮਾਂ ਤੇ ਜਿਹੜਾ ਉਹ ਮੁੰਡਾ ਗੌਤਮ, ਉਹ ਕਿੱਥੇ ਨੇ?
ਉਹ ਇਸ ਵੇਲੇ ਘੁੰਮਣ ਡੇ ਦੇ ਆ, ਅੱਗੇ ਪਿੱਛੇ ਦੌੜਨ ਡੇ ਦੇ ਆ, ਭੱਜਣ ਡੇ ਦੇ ਆ।
ਰਾਤੀ ਪੁਲਿਸ ਦੇ ਵੱਲ ਰੋਕਿਆ?
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ ਉਮਰ 13 ਸਾਲ ਜੀ।
ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ ਵੱਲੋਂ?
ਮੰਗ ਇਹ ਕਰਨੇ ਆ ਕਿ ਜਿਹੜਾ ਮੇਰੇ ਕੁੜੀ ਦੇ ਅਤਿਆਚਾਰ ਹੋਣੇ ਦਾ ਮੈਨੂੰ ਇਹਦਾ ਇਨਸਾਫ ਚਾਹੀਦਾ ਜੀ।
ਮੇਰਾ ਨਾਮ ਰਿਤੂ ਮਹਿਰਾ। ਤੇ ਇਸ ਤਰ੍ਹਾਂ ਕੀ ਗੱਲਬਾਤ ਇਸ ਹੈ, ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ, ਬੱਚੇ ਦੇ ਨਾਲ ਇੰਨਾ ਗਲਤ ਕੀਤਾ ਗਿਆ ਹੈ ਤੇ ਛੇੜਛਾੜ ਹੋਈ ਹੈ ਬੱਚੇ ਦੇ ਨਾਲ, ਸਾਰਾ ਪਰਿਵਾਰ ਔਰ ਸਾਰਾ ਮਤਲਬ ਸੋਗ ਦੀ ਲਹਿਰ ਵਿੱਚ ਹੈ ਇਸ ਟਾਈਮ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ, ਇਸ ਸ਼ਖਸ ਨੂੰ, ਜਿਹੜਾ ਗੌਤਮ ਨਾਮ ਦਾ ਸ਼ਖਸ ਹੈ, ਇਹਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਜਿਸ ਨੇ ਇਸ ਛੋਟੀ ਜਿਹੀ ਬੱਚੀ ਦੇ ਨਾਲ, ਨਾਬਾਲਿਗ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ, ਇੰਨਾ ਗਲਤ ਟੱਚ ਕਰਕੇ, ਗਲਤ ਛੇੜਖਾਨੀ ਕਰਕੇ ਬੱਚੇ ਨੂੰ ਮੌਤ ਦੇ ਮੂੰਹ 'ਚ ਧਕੇਲਣ ਦੀ ਕੋਸ਼ਿਸ਼ ਕੀਤੀ ਗਈ ਆ।
ਕਿੱਥੋਂ ਰਹਿਣ ਵਾਲਾ ਗੌਤਮ ਔਰ ਨਾਲ ਕੌਣ ਕੌਣ ਹੈ?
ਗੌਤਮ ਚਾਰ ਮਰਲਾ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮਰਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮੁਹੱਲਾ ਵਾਸੀ ਆ, ਤੇ ਆਪਾਂ ਇਹੀ ਚਾਹਾਂਗੇ, ਇਹਨਾਂ ਦੇ ਨਾਲ ਖੜੇ ਆ ਸਾਰੇ ਮੁਹੱਲਾ ਵਾਸੀ, ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ।
ਇਹਦੇ ਮੈਟਰ ਦੇ ਵਿੱਚ ਨਾਲ ਨਾਲ ਕੌਣ, ਗੌਤਮ ਦੇ ਨਾਲ ਕੌਣ ਹੋਰ ਹੈਗਾ ਸੀ?
ਗੌਤਮ ਨਾਲ ਉਹਦੀ ਮਦਰ ਹੈ, ਇੱਕ ਉਹਨਾਂ ਦੀ ਮਦਰ ਹੈ, ਇੱਕ ਲਕਸ਼ਮੀ ਹੈ, ਇੱਕ ਕੋਈ ਕਹਿੰਦੇ ਨੇ ਟਾਂਗੂ ਦੀ ਲੇਡੀ ਆ ਔਰ ਪ੍ਰੀਤ ਤੇ ਇੱਕ ਹੋਰ ਲੇਡੀ ਹੈ, ਸ਼ਾਇਦ ਅਣਪਛਾਤੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਨੂੰ ਨਾਮ ਨਹੀਂ ਪਤਾ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਖਤ ਜਲਦੀ ਤੋਂ ਜਲਦੀ ਕੀਤਾ ਜਾਏ ਅਰੈਸਟ।
ਬੇਟੀ ਨੇ ਤੁਹਾਨੂੰ ਦੱਸਿਆ ਕਿੰਨੇ ਦਿਨ ਤੋਂ ਜਿਹੜਾ ਇੱਦਾਂ ਦੇ?
ਇਹ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ, ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਔਰ ਉਹਦੇ ਨਾਲ ਬਹੁਤ ਹੀ ਗਲਤ ਟੱਚ ਹੋਏ ਦਾ, ਬਹੁਤ ਹੀ ਗਲਤ ਹੋਏ ਦਾ। ਬੇਟੀ ਬਾਰ-ਬਾਰ ਸਦਮੇ 'ਚ ਜਾ ਰਹੀ ਹੈ, ਬਾਰ-ਬਾਰ ਉਹਦੇ ਪੇਨ ਉੱਠ ਰਹੀ ਹੈ, ਬਾਰ-ਬਾਰ ਠੀਕ ਹੋ ਰਹੀ ਹੈ। ਘਰ ਬੇਟੀ ਮਾਂ ਕੋਲ ਰਹਿੰਦੀ ਸੀ ਇੱਕ ਮਹੀਨੇ ਤੋਂ, ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾਂ ਸੀ, ਕੋਈ ਆਈਆਂ ਇਹਨਾਂ ਦੇ ਇੱਥੇ, ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਮਾਂ ਦੇ ਨਾਲ ਘੱਲਿਆ ਜਾਵੇ, ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ।
ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ? ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਛੇਤੀ ਤੋਂ ਛੇਤੀ ਫੜੀਏ। ਕੱਲ੍ਹ ਨੂੰ ਇਹਨਾਂ ਦੀ ਧੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਆ, ਸਾਡੀ ਵੀ ਹੋ ਸਕਦੀ ਆ। ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ, ਕਿਸੇ ਦੀ ਧੀ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਏ।
ਠੀਕ।